ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, 52 ਅੱਖਰੀ ਦੀ ਸੰਥਿਆ ਲੜੀਵਾਰ ਚੱਲ ਰਹੀ ਹੈ। ਸੋ ਇਸ ਲਈ ਪਿਛਲੇ ਜਿਹੜੇ ਭਾਗ ਨੇ ਸਾਰੇ YouTube ਦੀ ਪਲੇਲਿਸਟ ਦੇ ਵਿੱਚ ਪਏ ਨੇ, ਆਪ ਸਰਵਣ ਕਰ ਸਕਦੇ ਹੋ। 48 ਸ਼ਲੋਕ ਆਪਣੇ ਸੰਪੂਰਨ ਹੋ ਗਏ ਸਨ। ਸ਼ਲੋਕ ਖੁਦੀ ਮਿੱਟੀ ਤਬ ਸੁਖ ਭਏ, ਮਨ ਤਨ ਭਏ ਅਰੋਗ, ਨਾਨਕ ਦ੍ਰਿਸ਼ਟੀ ਆਇਆ ਉਸਤਤ ਕਰਨੈ ਜੋਗ ਕਰਨੈ। ਨੰਨੇ ਦੀ ਆਵਾਜ਼ ਤੇ ਦਲਾਵਾਂ ਦੀ ਆਵਾਜ਼ ਉਚਾਰਨ ਕਰਨੀ ਹੈ ਤੇ ਇਹ ਧਿਆਨ ਰੱਖਣਾ ਜਿਹੜੇ ਪੀਲੇ ਰੰਗ ਦੇ ਸ਼ਬਦ ਆ ਰਹੇ ਨੇ ਇਹਨਾਂ ਤੇ ਵਿਸਰਾਮ ਹੋਣਗੇ। ਪੌੜੀ। ਖੱਖਾ ਖੱਖਾ ਕੱਸ ਕੇ ਬੋਲਣਾ ਤੁਕ ਲਾ ਕੇ। ਖੱਖਾ ਖਰਾ ਸਰਾਹੋ ਤਾਹੂ, ਜੋ ਖਿਨ ਮਹਿ ਊਨੇ ਸੁਭਰ ਪਰਾਹੂ। ਊਨੇ ਸੁਭਰ ਪਰਾਹੂ, ਸੁਭਰ ਵਰਨਾ ਸੋ ਭਰ ਨਹੀਂ ਕਹਿਣਾ, ਸੁਭਰ ਪਰਾਹੂ। ਖਰਾ ਨਿਮਾਨਾ ਹੋਤ ਪਰਾਨੀ, ਅਨਦਿਨ ਜਾਪੈ ਪ੍ਰਭ ਨਿਰਬਾਨੀ, ਜਾਪੈ ਦਲਾਵਾਂ ਦੇ ਨਾਲ। ਭਾਵੈ ਖਸਮ ਤਾ ਉਆ ਸੁਖ ਦੇਤਾ, ਪਾਰ ਬ੍ਰਹਮ ਐਸੋ ਅਗਨਤਾ। ਆਗਨਤਾ ਨਹੀਂ ਕਹਿਣਾ, ਆਗਨਤਾ। ਅਸੰਖ ਖਤੇ ਖਿਨ ਬਖਸ਼ਨ ਹਾਰਾ, ਨਾਨਕ ਸਾਹਿਬ ਸਦਾ ਦਇਆਰਾ। ਸ਼ਲੋਕ। ਸਤ ਕਹੋ ਸੁਨ ਮਨ ਮੇਰੇ, ਸਰਨ ਪਰੋ ਹਰ ਰਾਏ, ਉਕਤ ਸਿਆਣਪ ਸਗਲ ਤਿਆਗ, ਨਾਨਕ ਲਏ ਮਿਸਮਾਏ। ਪੌੜੀ। ਸੱਸਾ ਸਿਆਣਪ ਛਾੜ ਇਆਨਾ, ਹਿਕਮਤ ਹੁਕਮ ਨ ਪ੍ਰਭ ਪਤਿਆਨਾ। ਸਹਸ ਭਾਤ ਕਰਹਿ ਚਤੁਰਾਈ, ਸੰਗ ਤੁਹਾਰੈ, ਤੁਹਾਰੇ ਨਹੀਂ ਪੜਨਾ, ਤੁਹਾਰੈ ਦਲਾਵਾਂ ਦੇ ਨਾਲ। ਏਕ ਨਾ ਜਾਈ ਸੋਊ ਸੋਊ, ਜਪ ਦਿਨ ਰਾਤੀ ਰੇ, ਜੀਅ ਚੱਲੈ ਤੁਹਾਰੈ ਸਾਥੀ, ਚੱਲੈ ਦਲਾਵਾਂ ਦੇ ਨਾਲ। ਸਾਧ ਸੇਵਾ ਲਾਵੈ ਜੇ ਆਪੈ, ਨਾਨਕ ਤਾ ਕੋ ਦੂਖ ਨਾ ਵਿਆਪੈ, ਦਲਾਵਾਂ ਦੇ ਨਾਲ। ਸ਼ਲੋਕ। ਹਰ ਹਰ ਮੁਖ ਤੇ ਬੋਲਣਾ, ਮਨ ਵੂਠੈ ਸੁਖ ਹੋਏ, ਵੂਠੈ ਦਲਾਵਾਂ ਦੇ ਨਾਲ। ਨਾਨਕ ਸਭ ਮੈਂ ਰਵ ਰਹਿਆ, ਥਾਨ ਥਨੰਤਰ ਸੋਏ। ਪੌੜੀ। ਹੇਰੋ ਘਟ ਘਟ ਸਗਲ ਕੈ, ਪੂਰ ਰਹੇ ਭਗਵਾਨ, ਹੋਵਤ ਆਏ ਸਦ ਸਦੀਵ, ਦੁਖ ਭੰਜਨ ਗੁਰ ਗਿਆਨ। ਹਉ ਛੁਟਕੈ, ਛੁਟਕੇ ਨਹੀਂ ਪੜ੍ਹ ਦੇਣਾ, ਛੁਟਕੈ ਦਲਾਵਾਂ ਦੇ ਨਾਲ। ਹੋਏ ਆਨੰਦ ਤਿਹ ਹਉ ਨਾਹੀ ਤਹ ਆਪ, ਹਤੇ ਦੂਖ ਜਨਮਹਿ ਮਰਨ, ਸੰਤ ਸੰਗ ਪ੍ਰਤਾਪ। ਹਿਤ ਕਰ ਨਾਮ ਦ੍ਰਿੜੈ, ਦ੍ਰਿੜੈ ਦਲਾਵਾਂ ਲੱਗੀਆਂ, ਦ੍ਰਿੜੇ ਨਹੀਂ ਕਹਿਣਾ, ਦ੍ਰਿੜੈ। ਦਇਆਲਾ ਸੰਤਹਿ ਸੰਗ ਹੋਤ, ਕਿਰਪਾਲਾ ਓਰੈ, ਓਰੇ ਨਹੀਂ ਪੜ੍ਹ ਦੇਣਾ, ਓਰੈ ਦਲਾਵਾਂ ਦੇ ਨਾਲ। ਕਛੂ ਨ ਕਿਨਹੂ ਕੀਆ, ਨਾਨਕ ਸਭ ਕਛ ਪ੍ਰਭ ਤੇ ਹੁਆ। ਸ਼ਲੋਕ। ਲੇਖੈ, ਲੇਖੇ ਨਹੀਂ ਪੜ੍ਹ ਦੇਣਾ। ਹੁਣ ਕਈ ਸੰਗਤ ਨੂੰ ਲੇਖੇ ਪੜ੍ਹਦੇ ਨੇ, ਕਿਉਂਕਿ ਇਹ ਜਿਹੜਾ ਮੰਗਲ ਆਮ ਹੀ ਪੜ੍ਹਿਆ ਜਾਂਦਾ ਹੈ, ਸੋ ਧਿਆਨ ਰੱਖਣਾ ਦਲਾਵਾਂ ਦਾ। ਲੇਖੈ ਕਤਹਿ ਨ ਛੂਟੀਐ, ਛੁੱਟੀਐ ਨਹੀਂ ਕਹਿ ਦੇਣਾ, ਛੂਟੀਐ ਦਲੈਂਕੜਾਂ ਦੇ ਨਾਲ। ਛੂਟੀਐ ਖਿਨ ਖਿਨ ਭੂਲਣ ਹਾਰ, ਬਖਸ਼ਣ ਹਾਰ ਬਖਸ਼ ਲੈ।
ਨਾਨਕ ਪਾਰ ਉਤਾਰ। ਪੌੜੀ। ਲੂਣ ਹਰਾਮੀ ਗੁਨਹਿਗਾਰ ਬੇਗਾਨਾ ਅਲਪ ਮਤ, ਜੀਉ ਪਿੰਡ ਜਿਨ ਸੁਖ ਦੀਏ ਤਾਹੇ ਨਾ ਜਾਣਤ ਤਤ। ਲਾਹਾ ਮਾਇਆ ਕਾਰਣੇ ਦਹਿ ਦਿਸ ਢੂੰਡਣ ਜਾਹੇ, ਦੇਵਨ ਹਾਰ ਦਾਤਾਰ ਪ੍ਰਭ ਨਿਮਖ ਨ ਮਨਹਿ ਬਸਾਏ। ਲਾਲਚ ਝੂਠ ਵਿਕਾਰ ਮੋਹ ਇਹ ਸੰਪੈ, ਸੰਪੇ ਨਹੀਂ ਪੜ੍ਹ ਦੇਣਾ, ਸੰਪੈ ਮਨ ਮਾਹੇ। ਲੰਪਟ ਚੋਰ ਨਿੰਦਕ ਮਹਾ ਤਿਨਹੂ ਸੰਗ ਬਿਹਾਏ। ਤੁਧ ਭਾਵੈ ਦਲਾਵਾਂ ਦੇ ਨਾਲ, ਭਾਵੈ ਤਾ ਬਖਸ਼ ਲਹਿ ਖੋਟੇ ਸੰਗ ਖਰੇ। ਨਾਨਕ ਭਾਵੈ ਪਾਰ ਬ੍ਰਹਮ ਪਾਹਨ ਨੀਰ ਤਰੇ। ਸ਼ਲੋਕ। ਖਾਤ ਪੀਤ ਖੇਲਤ ਹਸਤ ਭਰਮੇ ਜਨਮ ਅਨੇਕ, ਭਵਜਲ ਤੇ ਕਾਢੋ ਪ੍ਰਭੂ ਨਾਨਕ ਤੇਰੀ ਟੇਕ। ਪੌੜੀ। ਖੇਲਤ ਖੇਲਤ ਆਇਓ ਅਨਕ ਜੋਨ ਦੁਖ ਪਾਏ, ਖੇਦ ਮਿਟੇ ਸਾਧੂ ਮਿਲਤ ਸਤਿਗੁਰ ਬਚਨ ਸਮਾਏ। ਖਿਮਾ ਗਹੀ ਸਚ ਸੰਚਿਓ ਖਾਇਓ ਅੰਮ੍ਰਿਤ ਨਾਮ, ਖਰੀ ਕਿਰਪਾ ਠਾਕੁਰ ਪਈ ਆਨੰਦ ਸੂਖ ਬਿਸਰਾਮ। ਇਹਨੂੰ ਆਨੰਦ ਨਹੀਂ ਪੜ੍ਹ ਦੇਣਾ, ਆਨੰਦ ਪੋਲਾ। ਖੇਮ ਖੇਪ ਨਿਬਾਹੀ ਬਹੁਤ ਲਾਭ, ਘਰ ਆਏ ਪਤਵੰਤ। ਖਰਾ ਦਿਲਾਸਾ ਗੁਰ ਦੀਆ ਆਏ ਮਿਲੇ ਭਗਵੰਤ। ਆਪਨ ਕੀਆ ਕਰਹਿ ਆਪ, ਆਗੈ ਪਾਛੈ ਆਪ, ਨਾਨਕ ਸੋ ਸਰਾਹੀਐ ਦਲਾਵਾਂ ਦੇ ਨਾਲ। ਜੇ ਘਟ ਘਟ ਰਹਿਆ ਬਿਆਪ। ਸ਼ਲੋਕ। ਆਏ ਪ੍ਰਭ ਸਰਨਾਗਤੀ, ਹੁਣ ਸਰਨਾਗਤੀ ਨਹੀਂ ਕਹਿ ਦੇਣਾ, ਸਰਨਾਗਤੀ ਇਕੱਠਾ ਪਾਠ ਹੈ, ਸਰਨਾਗਤੀ। ਕਿਰਪਾ ਨਿਧ ਦਇਆਲ ਏਕ ਅੱਖਰ ਹਰ ਮਨ ਬਸਤ, ਨਾਨਕ ਹੋਤ ਨਿਹਾਲ। ਪੌੜੀ। ਅੱਖਰ ਮਹਿ ਤ੍ਰਿਭਵਨ ਪ੍ਰਭ ਧਾਰੇ, ਅੱਖਰ ਕਾਰ ਕਾਰ ਵੇਦ ਵਿਚਾਰੇ। ਅੱਖਰ ਸ਼ਾਸਤਰ ਸਿਮਰਤ ਪੁਰਾਨਾ, ਅੱਖਰ ਨਾਦ ਕਥਨ ਵਖਿਆਨਾ। ਵਖਿਆਨਾ ਗੱਗੇ ਖੱਖੇ ਦੇ ਪੈਰ ਵਿੱਚ ਅੱਧਾ ਜਈਆ ਲੱਗਾ ਹੈ। ਇਸ ਦਾ ਜਿਹੜਾ ਉਚਾਰਨ ਕਰਨਾ ਵਾਹ ਵਾਹ ਖੱਖੇ ਸਿਹਾਰੀ ਐੜੇ ਕੰਨਾ ਨੰਨੇ ਕੰਨਾ ਵਖਿਆਨਾ। ਅੱਖਰ ਮੁਗਤ ਜੁਗਤ ਭੈ ਭਰਮਾ, ਅੱਖਰ ਕਰਮ ਕਿਰਤ ਸੁਚ ਧਰਮਾ। ਦ੍ਰਿਸ਼ਟਮਾਨ ਅੱਖਰ ਹੈ ਜੇਤਾ, ਨਾਨਕ ਪਾਰ ਬ੍ਰਹਮ ਨਿਰਲੇਪਾ। ਸ਼ਲੋਕ। ਹੱਥ ਕਲਮ ਅਗੰਮ ਮਸਤਕ ਲਿਖਾਵਤੀ, ਉਰਜ ਰਹਿਓ ਸਭ ਸੰਗ ਅਨੂਪ ਰੂਪਾਵਤੀ। ਉਸਤਤ ਕਹਿ ਨਾ ਜਾਏ ਮੁਖੋ ਤੁਹਾਰੀਆ। ਇਹਨੂੰ ਰੂਪਾਵਤੀ ਨਹੀਂ ਕਹਿ ਦੇਣਾ, ਰੂਪਾਵਤੀ ਇਕੱਠਾ ਪਾਠ ਹੈ। ਮੋਹਿ ਦੇਖ ਦਰਸ ਨਾਨਕ ਬਲਿਹਾਰੀਆ। ਪੌੜੀ। ਹੇ ਅਚੁੱਤ ਹੇ ਪਾਰ ਬ੍ਰਹਮ ਅਬਿਨਾਸੀ ਅਗਨਾਸ, ਹੇ ਪੂਰਨ ਹੇ ਸਰਬ ਮੈ ਦੁਖ ਭੰਜਨ ਗੁਣ ਤਾਸ। ਹੇ ਸੰਗੀ ਹੇ ਨਿਰੰਕਾਰ ਹੇ ਨਿਰਗੁਣ ਸਭ ਟੇਕ, ਹੇ ਗੋਬਿੰਦ ਹੇ ਗੁਣ ਨਿਧਾਨ ਜਾ ਕੈ ਸਦਾ ਬਿਬੇਕ। ਹੇ ਅਪਰੰਪਰ ਹਰ ਹਰੇ ਹਹਿ ਭੀ ਹੋਵਨ ਹਾਰ ਹਹਿ। ਦੋ ਹਾਹੇ ਮੁਕਤੇ ਨੇ, ਇੱਕ ਤੇ ਹਾਹੇ ਦੇ ਸਿਹਾਰੀ ਲੱਗੀ ਏ, ਇੱਕ ਹਾਹਾ ਮੁਕਤਾ ਹੈ, ਦੋਨੇ ਹਾਹੇ ਲੱਗੇ, ਧਿਆਨ ਰੱਖਣਾ। ਹਹਿ ਭੀ ਹੋਵਨ ਹਾਰ, ਹੇ ਸੰਤੈ ਕੈ ਸਦਾ ਸੰਗ ਨਿਧਾਰਾ ਆਧਾਰ। ਹੇ ਠਾਕੁਰ ਹੋ ਦਾਸਰੋ ਮੈਂ ਨਿਰਗੁਣ ਗੁਣ ਨਹੀਂ ਕੋਏ। ਨਿਰਗੁਣ ਨੰਨੇ ਦੀ ਆਵਾਜ਼ ਉਚਾਰਨ ਕਰਨੀ ਹੈ, ਗੁਣ ਨਹੀਂ ਕੋਏ। ਨਾਨਕ ਦੀਜੈ ਨਾਮਦਾਨ, ਦੀਜੇ ਨਹੀਂ ਪੜ੍ਹ ਦੇਣਾ, ਦੀਜੈ। ਰਾਖੋ ਹੀਐ ਪਰੋਏ। ਸ਼ਲੋਕ। ਗੁਰਦੇਵ ਮਾਤਾ ਗੁਰਦੇਵ ਪਿਤਾ ਗੁਰਦੇਵ ਸੁਆਮੀ ਪਰਮੇਸ਼ੁਰਾ ਗੁਰਦੇਵ ਸਖਾ ਅਗਿਆਨ ਭੰਜਨ ਗੁਰਦੇਵ ਬੰਧਪ ਸਹੋਦਰਾ। ਸਹੋਦਰਾ ਨਹੀਂ ਕਹਿਣਾ, ਸਹੋਦਰਾ ਇਕੱਠਾ ਪਾਠ ਹੈ। ਗੁਰਦੇਵ ਦਾਤਾ ਹਰ ਨਾਮ ਉਪਦੇਸੈ, ਉਪਦੇਸੇ ਨਹੀਂ ਪੜ੍ਹ ਦੇਣਾ, ਉਪਦੇਸੈ। ਗੁਰਦੇਵ ਮੰਤ ਨਿਰੋਧਰਾ, ਗੁਰਦੇਵ ਸਾਂਤ ਸਤ ਬੁੱਧ ਮੂਰਤ ਦੇ ਗੁਰਦੇਵ ਪਾਰਸ ਪਰਸਪਰਾ, ਗੁਰਦੇਵ ਤੀਰਥ ਅੰਮ੍ਰਿਤ ਸਰੋਵਰ ਗੁਰ ਗਿਆਨ ਮੱਜਣ, ਇਹਨੂੰ ਮੰਜਣ ਨਹੀਂ ਕਹਿ ਦੇਣਾ, ਮੱਜਣ ਕਹਿਣਾ, ਮੱਜਣ ਅਪਰੰਪਰਾ। ਗੁਰਦੇਵ ਕਰਤਾ ਸਭ ਪਾਪ ਹਰਤਾ, ਗੁਰਦੇਵ ਪਤਿਤ ਪਵਿੱਤ ਕਰਾ, ਪਤਿਤ ਨਹੀਂ ਕਹਿਣਾ, ਪਤਿਤ, ਪਤਿਤ ਪਵਿੱਤ ਕਰਾ। ਗੁਰਦੇਵ ਆਦਿ ਜੁਗਾਦ ਜੁਗ ਜੁਗ, ਗੁਰਦੇਵ ਮੰਤ ਹਰ ਜਾਪ ਉਧਰਾ, ਉਧਰਾ ਨਹੀਂ ਕਹਿ ਦੇਣਾ, ਉਧਰਾ, ਉਧਰਾ ਪਾਠ ਬੋਲਣਾ। ਗੁਰਦੇਵ ਸੰਗਤ ਪ੍ਰਭ ਮੇਲ ਕਰ ਕਿਰਪਾ, ਹਮ ਮੂੜ ਪਾਪੀ ਜਿਤ ਲਗ ਤਰਾ। ਗੁਰਦੇਵ ਸਤਿਗੁਰ ਪਾਰ ਬ੍ਰਹਮ ਪਰਮੇਸ਼ਰ, ਗੁਰਦੇਵ ਨਾਨਕ ਹਰ ਨਮਸਕਾਰਾ। ਇਹੋ ਸ਼ਲੋਕ ਆਦ ਅੰਤ ਪੜ੍ਹਨਾ, ਇਹੋ ਇਹ ਨਹੀਂ ਕਹਿ ਦੇਣਾ, ਇਹੋ ਹਾਏ ਔਂਕੜ, ਇਹੋ ਸ਼ਲੋਕ ਆਦ ਅੰਤ ਪੜ੍ਹਨਾ। ਸੰਗਤ ਜੀ, ਜਦੋਂ ਵੀ ਵਾਰ ਇਹ 52 ਅੱਖਰੀ ਸਮਾਪਤ ਹੋਵੇਗੀ ਤੇ ਇਸ ਦਾ ਉਚਾਰਨ ਜ਼ਰੂਰ ਨਾਲ ਕਰਨਾ ਹੈ। ਸੋ ਸਾਰੀ ਸੰਥਿਆ ਆਪਣੀ ਸੰਪੂਰਨ ਹੋ ਗਈ ਹੈ 52 ਅੱਖਰੀ ਦੀ। YouTube ਦੀ ਪਲੇਲਿਸਟ ਵਿੱਚ ਪਈ ਹੋਈ ਹੈ। ਭੁੱਲਾਂ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।